ਆਲ ਇਹ ਜਿਹੜਾ 600 ਤੇ ਤਕਰੀਬਨ 84 ਲਾਹ ਪਾਤਰੀਆਂ ਨੂੰ 2.5 ਲੱਖ ਇੱਕ ਬੰਦੇ ਨੂੰ ਜਿਹੜਾ ਇਹਨਾਂ ਨੇ ਸੈਂਕਸ਼ਨ ਕਰਾਇਆ ਲਗਭਗ ਜਿਹੜਾ 17 ਸਵਾ 17 ਕਰੋੜ ਰੁਪਇਆ ਬਣਦਾ ਜਿਹਦੀ ਪਹਿਲੀ ਕਿਸ਼ਤ ਜਿਹੜੀ ਆ ਉਹ ਅੱਜ ਹੀ ਸਾਰਿਆਂ ਨੂੰ ਦੇ ਰਹੇ ਆ ਔਰ ਜਿਵੇਂ-ਜਿਵੇਂ ਫਿਰ ਇਹ ਕੰਮ ਜੋ ਸਰਕਾਰ ਦਾ ਪ੍ਰੋਸੀਜਰ ਹੁੰਦਾ ਇਹ ਕੰਮ ਕਰਦੇ ਜਾਣਗੇ ਉਹਨਾਂ ਨੂੰ ਨੈਕਸਟ ਟੂ ਨੈਕਸਟ ਜਿਹੜੀਆਂ ਕਿਸ਼ਤਾਂ ਮਿਲਦੀਆਂ ਜਾਣਗੀਆਂ ਔਰ ਇਸ ਤੋਂ ਪਹਿਲਾਂ ਵੀ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਔਰ ਇਹਨਾਂ ਦੀ ਸਾਰੀ ਟੀਮ ਨੇ ਲਗਭਗ 578 ਕੇਸ ਜਿਹੜੇ ਆ ਪਹਿਲਾਂ ਸੈਂਕਸ਼ਨ ਕਰਾਏ ਸੀ ਜਿਹਦੇ ਚੋਂ 235 100% ਪੈਸੇ ਦੇ ਕੇ ਉਹ ਮੁਕੰਮਲ ਕਰ ਲੇ ਗਏ ਆ ਔਰ ਜਿਹੜੇ ਬਾਕੀ ਆ ਉਹ অনਗੋਇੰਗ ਨੇ ਚੱਲ ਰਹੇ ਆ ਉਹਨਾਂ ਦੇ ਕੰਮ ਔਰ ਜਿਹੜੇ ਹੁਣ 684 ਤੋਂ ਇਲਾਵਾ 300 ਹੋਰ ਜਿਹੜੇ ਆ ਅਸੀਂ ਅਪਰੂਵਲ ਹੀ ਭੇਜਤੇ ਆ ਔਰ ਇਸ ਤੋਂ ਇਲਾਵਾ ਵੀ ਲਗਭਗ ਜਿਹੜਾ ਹੁਣ 300 ਭੇਜਿਆ ਉਹਦਾ ਵੀ ਲਗਭਗ 7-8 ਕਰੋੜ ਰੁਪਈਆ ਬੜਨਾ ਔਰ ਆਲਮੋਸਟ ਸਾਰੀ ਜੇ ਅਸੀਂ ਟੋਟਲ ਕਰੀਏ ਆ ਜਿਹੜੇ ਲਾਸਟ ਦੇ ਵਿੱਚ ਕਰਾਏ ਆ ਲਗਭਗ 35-36 ਕਰੋੜ ਰੁਪਈਆ ਇਹਨਾਂ ਸੈਂਕਸ਼ਨ ਕਰਾ ਲਿਆ ਇਹ ਚੋ ਸਤ ਅਠ ਰਹਿ ਗਿਆ ਉਹ ਵੀ ਇਹਨਾਂ ਨੇ ਨਵੇਂ ਕੇਸ ਭੇਜਤੇ ਸੋ ਇਹ ਸਾਰੇ ਮੈਂ ਤੁਹਾਡੇ ਮਾਦਿਆਂ ਨਾਲ ਵੀ ਬੇਨਤੀ ਕਰਾਂਗਾ ਕਿ ਜਿਹੜੇ ਵੀ ਲੋੜਵੰਦ ਨੇ ਪੂਰਾ ਇਹ ਐਫਰਟ ਕਰ ਰਹੇ ਨੇ ਉਹਨਾਂ ਦੇ ਪਹੁੰਚ ਕੇ ਵਾਰਡ ਚ ਪਰ ਫਿਰ ਵੀ ਮੈਂ ਇਹ ਕਹਿੰਦਾ ਕਿਤੇ ਨਾ ਕਿਤੇ ਕੋਈ ਕੇਸ ਜੇ ਰਹਿੰਦੇ ਨੇ ਉਹ ਕਮੇਟੀ ਚ ਡਾਇਰੈਕਟ ਆ ਸਕਦੇ ਨੇ ਉਹ ਇਹ ਨਾ ਸੋਚਣ ਕਿ ਅਸੀਂ ਪਾਰਟੀ ਸਾਡੀ ਹੋਰ ਆ ਤੇ ਅਸੀਂ ਕਿਵੇਂ ਜਾਈਏ ਬਿਲਕੁਲ ਖੁੱਲੇ ਦਰਵਾਜੇ ਆ ਕਮੇਟੀ ਕਰਦੇ ਸਿੱਧਾ ਆ ਕੇ ਪ੍ਰਧਾਨ ਨੂੰ ਮਿਲੋ ਸਿੱਧਾ ਆ ਕੇ ਆਪਣਾ ਜਿਹੜਾ ਫਾਈਲ ਆ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਕਿ ਸਾਡੂੰ ਫਾਈਲ ਵੀ ਨਹੀਂ ਭਰੀ ਜਾ ਰਹੀ ਉਹ ਵੀ ਅਸੀਂ ਆਪਦੇ ਬੰਦੇ ਲਾ ਕੇ ਫਾਈਲਾਂ ਵੀ ਭਰਾ ਦੇਾਂਗੇ ਸੋ ਜਿਹੜੀ ਸਰਕਾਰਾਂ ਤੋਂ ਕੋਈ ਫਾਇਦਾ ਮਿਲਦਾ ਅਬਾ ਪਾਰਟੀ ਲਾਈਨਸ ਜਿਹੜੀ ਆ ਮੈਂ ਪ੍ਰਧਾਨ ਨੂੰ ਵੀ ਸਾਰੇ ਐਮਸੀ ਸਾਹਿਬਾਂ ਨੂੰ ਵੀ ਕਿਹਾ ਕਿ ਅਸੀਂ ਪਰਮਾਤਮਾ ਨੇ ਜੇ ਸਾਨੂੰ ਇਹਨੇ ਜੋਗਾ ਕੀਤਾ ਆ ਤੇ ਅਸੀਂ ਸਾਰਿਆਂ ਦੀ ਮਦਦ ਕਰੀਏ ਸੋ ਉਹਦੇ ਤਹਿਤ ਅੱਜ ਜਿਹੜਾ ਇਹ ਲਗਭਗ 17 ਕਰੋੜ ਰੁਪਏ ਤੋਂ ਵੱਧ ਜਿਹੜਾ ਸੈਂਕਸ਼ਨ ਕਰਾ ਕੇ ਇਹਨਾਂ ਨੂੰ ਲਾਭਪਾਤਰੀਆਂ ਨੂੰ ਜਿਹੜੀਆਂ ਚਿੱਠੀਆਂ ਵੰਡੀਆਂ ਪੋਸਟ ਬਾਦ ਹੋਰ ਵਾਇਰਲ ਹੋਈ ਆ ਕਿ ਪਹਿਲਾ ਪੁਲਿਸਰ ਨੇ ਕਹਿਆ ਕਿ ਇਹਦਾ ਟਰੱਕ ਦਾ ਟਾਇਰ ਆ ਹੁਣ ਨੰਨੋ ਧਮਾਕਾ ਕਰੇ ਦੇਖੋ ਗੱਲ ਇਹ ਆ ਕਿ ਚਲੋ ਤੁਸੀਂ ਤੇ ਲੋਕਲ ਸਾਡੇ ਸਾਰੇ ਭਰਾ ਉਹ ਮੀਡੀਆ ਵਾਲੇ ਪਰ ਬਦਕਿਸਮਤੀ ਦੀ ਗੱਲ ਇਹ ਆ ਕਿ ਕਿਸੇ ਨੈਸ਼ਨਲ ਚੈਨਲ ਨੇ ਵੀ ਇਹ ਉਜਰਨੀ ਕੀਤਾ ਪੁੱਛਣ ਦਾ ਕਿ ਗਰਦਾਸਪੁਰ ਚ ਧਮਾਕਾ ਕਾਦਾ ਹੋਇਆ ਕਿਸੇ ਨੇ ਇੱਕ ਇੱਕ ਹੈਡਲਾਈਨ ਤੱਕ ਨਹੀਂ ਚਲਾਈ ਉਹ ਬੜੇ ਦਮਕ ਜੇ ਮਾਰਦੇ ਆ ਸਾਰੇ ਚੈਨਲਾਂ ਵਾਲੇ ਨੈਸ਼ਨਲ ਕੇ ਅਸੀਂ ਜੀ ਬੜੇ ਸਹੀ ਢੰਗ ਨਾਲ ਖਬਰਾਂ ਚਲਾਉਂਦੇ ਆ ਇਹ ਸਾਰਾ ਕੁਝ ਉਹਨਾਂ ਦਾ ਇੱਥੇ ਸਾਬਤ ਹੋ ਗਿਆ ਮੈਂ ਪਰਸਨਲੀ ਉਹਨਾਂ ਦੇ ਨੰਬਰਾਂ ਤੇ ਵੀ ਪਾ ਪੂ ਕੇ ਦੇਖਿਆ ਕਿਸੇ ਨੇ ਯੂਜ਼ਰ ਨਹੀਂ ਕੀਤਾ ਪਰ ਜੋ ਹੋਇਆ ਸਾਰਿਆਂ ਨੂੰ ਪਤਾ ਆ ਕਿ ਜਿਹੜਾ ਉੱਥੇ ਗ੍ਰੇਨੇਡ ਅਟੈਕ ਹੋਇਆ ਥਾਣੇ ਦੇ ਦਰਵਾਜ਼ੇ ਦੇ ਬਾਹਰ ਅਗਲੇ ਆ ਪੋਸਟਪਾਤੀ ਫਿਰ ਜਦੋਂ ਉਹਨਾਂ ਦਾ ਟਾਇਰ ਫਟਾ ਕਹਿੰਦੇ ਕੋਈ ਨਹੀਂ ਫਿਰ ਇੱਕ ਦੋ ਤਿੰਨ ਦਿਨ ਰੁਕੋ ਦੱਸ ਦਿੰਨੇ ਆ ਵੀ ਕੀ ਪਾਟਾ ਸੋ ਇਸ ਕਰਕੇ ਉਹਦੇ ਨਾਲ ਫਿਰ ਦੇਖੋ ਮਿਸ ਹੈਪਨਿੰਗ ਹੋਈਆਂ ਨਹੀਂ ਇੰਜਰੀਜ਼ ਹੋਈਆਂ ਨਹੀਂ ਇੱਕ ਦੀ ਅੱਖ ਦੀ ਰੋਸ਼ਨੀ ਸਾਰੀ ਉਮਰ ਲਈ ਚਲੀ ਗਈ ਆ ਪੀਜੀਆਈ ਉਹ ਐਡਮਿਟ ਸੀਗੇ ਇੱਕ ਲੇਡੀ ਜਿਹੜੇ ਆ ਰਮੇਸ਼ ਸ਼ਰਮਾ ਜੀ ਦੇ ਵਾਈਫ ਉਹ ਕੱਲ ਸਿਵਲ ਹਸਪੀਟਲ ਸੀਗੇ ਤੇ ਇੱਥੇ ਉਹਨਾਂ ਦਾ ਆਪਰੇਟ ਨਹੀਂ ਹੋ ਪਾਇਆ ਜਦੋਂ ਉਹਨਾਂ ਦੀ ਸਕੈਨਿੰਗ ਕੀਤੀ ਆ ਸਾਰੀ ਬਾਡੀ ਤੇ 50 ਤੋਂ 60 ਇੰਜਰੀਜ਼ ਨੇ ਅੱਛਾ ਫੇ ਮੈਂ ਗਿਆ ਮੌਕੇ ਤੇ ਡਾਕਟਰ ਨੂੰ ਪੁੱਛਿਆ ਕੀ ਕੀ ਗੱਲ ਇਹ ਰੋੜੀ ਦੇ ਨਿਸ਼ਾਨ ਆ ਜਾਂ ਕਹਿੰਦਾ ਨਹੀਂ ਜੀ ਕਹਿੰਦਾ ਇਹ ਸ਼ਰੇ ਨੇ ਅੱਛਾ ਉਹ ਰਿਪੋਰਟ 'ਚ ਵੀ ਸ਼ਰੇ ਆਉਣੇ ਨੇ ਬਾਡੀ ਦੇ ਵਿੱਚ 25 ਤੋਂ 30 ਸ਼ਰੇ ਨੇ ਅਜੇ ਉਹ ਇਹਨਾਂ ਨੇ ઓਪਰੇਟ ਨਹੀਂ ਕੀਤਾ ਕਹਿੰਦੇ ਜੀ ਸਾਡੇ ਕੋਲ ਹਾਰਟ ਸਪੈਸ਼ਲਿਸਟ ਇੱਥੇ ਅਵੇਲੇਬਲ ਹੀ ਨਹੀਂ ਆ ਕਿਉਂਕਿ ਉਹਨਾਂ ਦੇ ਪੇਸਮੇਕਰ ਪਿਆ ਹੋਇਆ ਹੈ ਲੇਡੀ ਦੇ ਤੇ ਹੈੱਡਕੁਆਰਟਰ ਤੇ ਹਾਰਟ ਸਪੈਸ਼ਲਿਸਟ ਹੈ ਨਹੀਂ ਪਹਿਲੀ ਗੱਲ ਫਿਰ ਉਤੋਂ ਇਹਨਾਂ ਰੈਫਰ ਕਰਾ ਕੇ ਮੈਂ ਭੇਜ ਕੇ ਆਇਆ ਉਹਨਾਂ ਨੂੰ ਗੁਰੂ ਨਾਨਕ ਹਸਪੀਟਲ ਉੱਥੇ ਹੁਣ ਉਹਨਾਂ ਦਾ ਆਪਰੇਟ ਹੋਊਗਾ ਤੇ ਡਾਕਟਰਾਂ ਨੇ ਸ਼ਾਇਦ ਕਿਹਾ ਹੈ ਕਿ ਜਿਹੜੇ ਕੋ ਸ਼ਰੇ ਆ ਉਹ ਨਿਕਲ ਜਾਣਗੇ ਬਾਡੀ ਚ ਜਿਹੜੇ ਡੀਪ ਚਲੇ ਗਏ ਆ ਉਹਨਾਂ ਦਾ ਨੁਕਸਾਨ ਨਹੀਂ ਹੁੰਦਾ ਪਰ ਉਹ ਰਹਿਣੇ ਬਾਡੀ ਚ ਯਾਰ ਇੰਨਾ ਵੱਡਾ ਕੰਮ ਹੋਇਆ ਸਾਰੀ ਦੁਨੀਆ ਦੇ ਸਾਹਮਣੇ ਆ ਅਗੇਨ ਅਸੀਂ ਇਹ ਗੱਲ ਫਿਰ ਇਹ ਗੱਲ ਕਿਤੇ ਤੇ ਰੁਕਨੀਆ ਕੋਟਾਂ ਬੈਠੀਆਂ ਨੇ ਫਿਰ ਉਹਨਾਂ ਜਿਨ੍ਹਾਂ ਦੀ ਸਾਰੀ ਉਮਰ ਲਈ ਅੱਖ ਚਲੀ ਗਈ ਉਹਦੀ ਸਰਕਾਰ ਜ਼ਿੰਮੇਵਾਰ ਮੈਂ ਮੰਗ ਕਰਦਾ ਸਰਕਾਰ ਤੋਂ ਕਿ ਜਿਹਦੀ ਸਾਰੀ ਉਮਰ ਹੈਂਡੀਕੈਪ ਹੋ ਗਿਆ ਉਹਦੀ ਸਰਕਾਰ ਮਦਦ ਕਰੇ ਉਹਦੀ مالی ਸਹਾਇਤਾ ਵੀ ਕਰੇ ਉਹਦੇ ਕੀ ਬੈਸਟ ਸਰਕਾਰ ਕਰ ਸਕਦੀ ਹੈ ਉਹ ਵੀ ਕਰੇ ਤੇ ਜਿਹੜੇ ਇੰਜਰਡ ਹੋਇਆ ਉਹਨਾਂ ਨੂੰ ਵੀ ਬੰਦਾ ਮੁਆਵਜ਼ਾ ਦੇ ਕੇ ਉਹਨਾਂ ਦੀ ਸਾਰ ਲਵੇ ਸ਼ਰਮਨਾਕ ਗੱਲ ਇਹ ਹੈ ਕਿ ਸਰਕਾਰ ਦਾ ਕੋਈ ਵੀ ਲੀਡਰ ਅਜੇ ਤੱਕ ਉਹਨਾਂ ਬੰਦਿਆਂ ਨੂੰ ਕੋਈ ਹੌਸਲਾ ਦੇਣ ਨਹੀਂ ਗਿਆ ਇੱਕ ਇੱਕ ਅੱਖ ਵਾਲੇ ਦੇ ਘਰ ਗਿਆ ਸੀਗਾ ਇੱਥੋਂ ਦਾ ਲੋਕਲ ਲੀਡਰ ਕੋਈ ਬੋਲ ਕੇ ਨਹੀਂ ਆਇਆ ਕੁਝ ਦੱਸ ਕੇ ਨਹੀਂ ਆਇਆ ਜबान ਬੰਦ ਆ ਸੋ ਇਸ ਕਰਕੇ ਸਰਕਾਰ ਆਪਣਾ ਕਿਸੇ ਚੰਗਾ ਨਮਾਇੰਦਾ ਭੇਜ ਕੇ ਕਿਸੇ ਮੰਤਰੀ ਨੂੰ ਤੇ ਇਹਨਾਂ ਦੀ ਸਾਰ ਲਵੇ ਇਹਨਾਂ ਨੂੰ ਮੁਆਵਜ਼ਾ ਦੇਣ ਔਰ ਐਕਸੈਪਟ ਕਰਨ ਸੱਚਾਈ ਨੂੰ ਜੇ ਨਹੀਂ ਐਕਸੈਪਟ ਕਰਦੇ ਤੇ ਫਿਰ ਅੱਜ ਵੀ ਮੈਨੂੰ ਸਾਰੇ ਸ਼ਹਿਰ ਵਾਲੇ ਵਾਸੀ ਆਏ ਸੀ ਅਗਲਾ ਸਟੈਪ ਫਿਰ ਚੱਕਾਂਗੇ ਕਿਉਂਕਿ ਸਾਰੀ ਦੁਨੀਆ ਨੂੰ ਪਤਾ ਆ ਉਹਨਾ ਥਾਣੇ ਦੀ ਕੰਧ ਜਿਹੜੀ ਸਿਟੀ ਵਾਲੇ ਦੀ ਆ ਉਹ ਇੰਨੇ ਉਹਦੇ ਤੇ ਨਿਸ਼ਾਨ ਨੇ ਛਰਿਆਂ ਦੇ ਉਹ ਵੇਖਿਆ ਤੁਸੀਂ ਕੱਲ ਉਹ ਰਿਪੇਅਰ ਕਰ ਰਹੇ ਸੀਗੇ ਉਹ ਵੀਡੀਓ ਬਣੀ ਆ ਸਾਡੇ ਕੋਲ ਪਈ ਆ ਸਾਰੇ ਲੋਕਾਂ ਕੋਲ ਪਈ ਆ ਕਹਿੰਦੇ ਨਹੀਂ ਫਰਾਂਸੀ ਕਾਲਿਆਂ ਲਲਿਆ ਪਾਰਟ ਅਜ ਉਹਦੀ ਲੇਡੀ ਦੀ ਬਾਡੀ ਦੇ ਵਿੱਚੋਂ ਵਾਲ ਸਿਰ ਚੋਂ ਜਿਹੜਾ ਗ੍ਰੇਨੇਟ ਬਲੂ ਕਲਰ ਦਾ ਉਹਨੇ ਫੋਟੋ ਪਾਈ ਆ ਬੰਦੇ ਨੇ ਉਹਦਾ ਪਾਰਟ ਉਹਦੇ ਸਿਰ ਚੋਂ ਮਿਲਿਆ ਜ਼ਖਮ ਚੋਂ ਐਡਾ ਪਾਰਟ ਮਿਲਿਆ ਉਹਨੂੰ ਚੀਜ਼ਾਂ ਕਿੱਦਾਂ ਮਤਲਬ ਆਪਾਂ ਲੁਕਾਵਾਂਗੇ ਸੋ ਹੋ ਸਕਦਾ ਬਈ ਪੁਲਿਸ ਕਰ ਲਈ ਸੱਪ ਤੇ ਕਰਨਾ ਹੀ ਪਊਗਾ ਗੱਲ ਨੂੰ ਕੋਈ ਮਿਲਿਆ ਡਾਕਟਰ ਨਹੀਂ ਪੂਰੇ ਹੋ ਗਏ ਸਪਾਈ ਕਰਮਚਾਰੀ ਨਹੀਂ ਪੂਰੇ ਹੈਗੇ ਤੁਸੀਂ ਵੀ ਕਹੇ ਹੋ ਜਿਵੇਂ ਹਾਰਟ ਸਪੈਸ਼ਲਿਸਟ ਨਹੀਂ ਹੈਗਾ ਉਤੇ ਸਿਰਫ ਮਾੜੀ ਮਟੀਰੀਅਲ ਦਵਾਈ ਮਿਲਦੀ ਆ ਪੱਟੀ ਹੁੰਦੀ ਆ ਕੋਈ ਵੀ ਮੈਡੀਕਲ ਜੋ ਰੈਫਰ ਹਸਪੀਟਲ ਮੈਂ ਦੱਸਦਾ ਜਦੋਂ ਦੇ ਸਾਡੇ ਸਤਕਾਰਯੋਗ ਇੱਥੋਂ ਦੇ ਲੋਕਲ ਚੇਅਰਮੈਨ ਸੀਗੇ ਮੈਂ ਦੱਸਦਾ ਸਾਰਾ ਮਸ਼ਹੂਰੀ ਕ੍ਰਾਂਤੀ ਚੱਲ ਰਹੀ ਆ ਜੋ ਇੱਥੋਂ ਦਾ ਸਾਡੇ ਲੋਕਲ ਲੀਡਰ ਆ ਉਹ ਚੇਅਰਮੈਨ ਸੀਗੇ ਹੈਲਥ ਕਾਰਪੋਰੇਸ਼ਨ ਦੇ ਉਹਨਾਂ ਦੇ ਦੌਰਾਨ ਇੰਨੀ ਤਰੱਕੀ ਕਰ ਗਿਆ ਕਿ ਸਾਡਾ ਹਸਪੀਟਲ ਪਹਿਲੇ ਨੰਬਰ ਤੋਂ ਡਿੱਗਦਾ ਡਿੱਗਦਾ ਮੇਰੇ ਖਿਆਲ ਅਕਾ 13ਵੇਂ ਤੇ ਚੱਲ ਗਿਆ ਤਾਂ ਹੀ ਸਰਕਾਰ ਨੇ ਵੀ ਗਿਫਟ ਦਿੱਤਾ ਉਹਨਾਂ ਨੂੰ ਚੇਅਰਮੈਨ ਲਾ ਕੇ ਸੋ ਇਸ ਕਰਕੇ ਇਹਨੂੰ ਚਲਾ ਦਿਓ ਜੋ ਮੈਂ ਕਹਿਣਾ ਹੋਣਾ ਉਹ ਇਸ ਕਰਕੇ ਇਹ ਹੁਣ ਸ਼ਾਇਦ ਹੋ ਸਕਦਾ ਕਿ ਚੇਅਰਮੈਨ ਲੱਤ ਗਿਆ ਤੇ ਸ਼ਾਇਦ ਉਹ ਵੀ ਮਾੜੀ-ਮੋਟੀ ਸ਼ਰਤਾਂ ਦਾ ਹਸਪਤਾਲ ਨੂੰ ਆ ਜਾਏ ਕਿਉਂਕਿ ਉੱਥੇ ਤੇ ਕੰਮ ਹੀ ਹੋਰ ਚੱਲ ਪਿਆ ਹੈਗਾ ਤੇ ਅੱਜ ਹੁਣ ਤੁਸੀਂ ਹਸਪਤਾਲ ਮੈਂ ਜਦੋਂ ਕੱਲ ਵੀ ਗਿਆ ਹਸਪਤਾਲ ਹਸਪਤਾਲ ਵਾਲਾ ਗੱਲ ਹੀ ਨਹੀਂ ਲੱਗਦੀ ਉੱਥੇ ਕੋਈ ਸਫਾਈ ਦਾ ਪ੍ਰਬੰਧ ਨਹੀਂ ਆ ਗੇਟ ਤੋਂ ਸ਼ੁਰੂ ਹੋ ਜੋ ਇੰਨੀ ਕੱਟਾ ਡਸਟ ਉੱਥੇ ਕਿਹਨੇ ਠੀਕ ਕੀ ਹੁਣ ਜਣਾ ਬਿਮਾਰ ਹੋ ਕੇ ਆਊਗਾ ਉਹ ਪੂਰਾ ਇੰਨਾ ਹਾਲਾਤ ਮਾੜੇ ਨੇ ਸੋ ਅ ਵੱਧ ਕਿਸਮਤੀ ਦੀ ਗੱਲ ਆ ਭਾਈ ਅੱਛਾ ਇੱਕ ਗੱਲ ਮੈਂ ਹੋਰ ਕਹਿਣੀ ਭੁੱਲ ਗਿਆ ਮਾਈਕ ਤੇ ਵੀ ਮੈਂ ਹੁਣ ਤੁਹਾਡੇ ਮਾਧਿਅਮ ਨੇ ਕਹਿ ਦੇਣਾ ਸਾਡਾ ਜਿਹੜਾ ਸਿਵਲ ਹਸਪੀਟਲ ਗਰਦਾਸਪੁਰਾ ਜਿੰਨੂੰ ਮੈਂ ਆਪਣੀ ਗਵਰਨਮੈਂਟ ਦੇ ਗਾੜੀ ਸਟੈਂਡ ਲੈ ਕੇ ਆਪਣੇ ਮੁੱਖ ਮੰਤਰੀ ਉਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ ਇੱਥੇ ਉਦੋਂ ਮੈਡਮ ਦੀਪਤੀ ਸੀਗੇ ਪੁੱਡਾ ਦੇ ਸੀਏ ਜਿਹੜੇ ਇੱਥੇ ਐਸ.ਈ.ਓ ਕੱਟਣ ਆ ਗਏ ਫੀਤੇ ਮਾਰ ਕੇ ਕਲੀ ਪਾ ਲਈ ਮੈਨੂੰ ਜਦੋਂ ਪਤਾ ਲੱਗਾ ਐਸ.ਡੀ.ਐਮ ਵੀ ਨਾਲ ਆਏ ਔਰ ਮੈਂ ਜਾ ਕੇ ਉੱਥੇ ਹਟ ਗਿਆ ਆਪਣੀ ਸਰਕਾਰ ਛੱਡ ਗਿਆ ਯੁਰਤ ਹੁਣੀ ਚਾਹੀਦੀ ਆ ਲੀਡਰਾਂ ਚ ਇੱਥੋਂ ਵਾਲੇ ਲੀਡਰ ਨੂੰ ਵੀ ਕਹਿੰਦਾ ਮੇਰੇ ਕੋਲ ਚਿੱਠੀ ਆ ਗਈ ਹੈ ਜਿਹਦੇ ਚ ਸਰਕਾਰੀ ਹਸਪਤਾਲ ਸ਼ਹਿਰ ਵਾਲਾ ਜਿਹੜਾ ਵੇਤਣੇ ਲਾਤਾ ਆ ਪੁੱਡਾ ਨੂੰ ਦੇਣ ਦੀ ਤਿਆਰੀ ਕਰ ਲਈ ਆ ਜਿਹਦੇ ਚ ਸਾਡਾ ਪੀਡਬਲਿਊਡੀ ਰੈਸਟ ਹਾਊਸ ਗੁਰਦਾਸਪੁਰ ਵਾਲਾ ਉਹ ਪੁੱਡਾ ਨੂੰ ਦੇਣ ਦੀ ਤਿਆਰੀ ਕਰ ਲਈ ਆ ਇਹ ਮੈਂ ਕਹਿ ਦਿੰਦਾ ਮੈਨੂੰ ਨਹੀਂ ਪਤਾ ਮੇਰੇ ਸ਼ਹਿਰ ਵਾਸੀ ਨੇ ਕੀ ਸਾਥ ਦੇਣਾ ਕਿ ਨਹੀਂ ਦੇਣਾ ਪਰ ਜਿੰਦੇ ਜੀ ਇਹ ਦੋਨੇ ਚੀਜ਼ਾਂ ਮੈਂ ਨਹੀਂ ਜਾਣ ਦੂੰਗਾ ਚਾਹੇ ਇਹਦੇ ਲਈ ਮੈਨੂੰ ਜਾਨ ਦੇਣੀ ਪਈ ਨਾ ਮੈਂ ਇਹ ਨਹੀਂ ਕਹਿੰਦਾ ਕਿ ਲੀਡਰ ਵਾਲਾ ਬਿਆਨ ਆ ਇਹ ਸਰਕਾਰ ਭਲੇਖਾ ਕੱਢ ਦੇ ਕਿ ਦੋ ਚੀਜ਼ਾਂ ਇਹ ਵੇਚ ਲੈਣਗੇ ਮਰਨੀ ਮਰ ਜੂੰਗਾ ਪਰ ਇਹ ਦੋ ਚੀਜ਼ਾਂ ਮੈਂ ਸ਼ਹਿਰ ਦੀਆਂ ਨਹੀਂ ਵੇਖਣ ਦੇਣੀਆਂ ਮੈਂ ਆਪਣੀ ਸਰਕਾਰ ਚ ਐਸਐਸਪੀ ਦੀ ਕੋਠੀ डीसी दी ਕੋਠੀ ਚੀਫ ਐਗਰੀਕਲਚਰ ਦੀ ਕੋਠੀ ਤਿੰਨ ਕੋਠੀਆਂ ਵੇਚਣ ਦੀ ਤਿਆਰੀ ਸੀ ਉਸ ਸਮੇਂ ਵੀ ਸਰਕਾਰ ਦੀ ਮੈਂ ਨਹੀਂ ਕੋਈ ਉਹ ਡਰਦਾ ਡੁਰਦਾ ਉਦੋਂ ਵੀ ਟੱਕਿਆ ਸੀ ਮੈਂ ਕਿਹਾ ਹੈਰੀ ਤੇ ਚੀਜ਼ਾਂ ਨੇ ਜਿਉ ਕੋਈ ਅਠ ਕਿਲੇ ਚਾ ਕੋ ਨੌ ਕਿਲੇ ਚਾ ਅੰਗਰੇਜ਼ਾਂ ਦੇ ਵੇਲੇ ਰਹਿਣ ਦੋ ਪਈਆਂ ਆਪਾਂ ਕਿਉਂ ਵੇਚਦੇ ਆ ਨਾ ਚੀਜ਼ਾਂ ਨੂੰ ਫੋ ਅੱਜ ਇਸ ਸਰਕਾਰ ਦਾ ਤੇ ਇੰਨੇ ਮਾੜੇ ਹਾਲਾਤ ਹੋ ਗਿਆ ਇਹ ਤੇ ਟਾਰਚ ਲੈ ਕੇ ਲੱਭ ਰਹੇ ਆ ਵੀ ਕਿਹੜੀ ਚੀਜ਼ ਵੇਚਣੀ ਆ ਵੇਚ ਕੇ ਤੇ ਅਸੀਂ ਔਖੇ ਸੋਕੇ 1000 ਰੁਪਇਆ ਦੇ ਦਈਏ ਜਾਂ ਤਨਖਾਹਾਂ ਦੇ ਲਈ ਇਦਾਂ ਡੰਗ ਨਹੀਂ ਟੱਪਦੇ ਇਦਾਂ ਡੰਗ ਨਹੀਂ ਟੱਪਦੇ ਆਪਣੀ ਜਿਹੜਾ ਕੰਮ ਆ ਚੱਜ ਦੇ ਬੰਦੇ ਦੇ ਪੁੱਤਾਂ ਵਾਲੇ ਕਰੋ ਆਪਣਾ ਜਿਹੜਾ ਮਿਹਨਤ ਕਰਕੇ ਆਪਣਾ ਤਰੀਕੇ ਦੇ ਨਾਲ ਸਿਸਟਮ ਸੈੱਟ ਕਰੋ ਮੈਂ ਕੀਤਾ ਹੀ ਸੀ ਇੰਪਰੂਵਮੈਂਟ ਦਾ ਸੈੱਟ ਕਰਜ਼ਾ ਵੀ ਲਾਇਆ ਬੱਸ ਸਟੈਂਡ ਵੀ ਬਿਨਾ ਕਰਜ਼ੇ ਤੋਂ ਬਣਾਇਆ ਉਲਟਾ ਬੱਸ ਸਟੈਂਡ ਤੋਂ ਇਨਕਮ ਸ਼ੁਰੂ ਕੀਤੀ ਹੁਣ ਬੇੜਾਗਰ ਕਰ ਨਾਲ ਮਿਲ ਕੇ ਕਰਨਿਆ ਇੰਚਾਰਜ ਤੇ ਚੇਅਰਮੈਨ ਉਹਦੇ ਪੈਸੇ ਚੁੱਕ ਕੇ ਤੇ ਉਹ ਬਟਾਲਾ ਰੋਡ ਤੇ ਅੱਜ ਨੀ ਪੱਥਰ ਰੱਖਣ ਆ ਰਹੇ ਆ ਉੱਥੇ ਨਵਾਂ ਦਫ਼ਤਰ ਬਣਾਉਣਾ ਸਾਬ ਹੁਣਾ ਕੋਈ ਪੁਰਾਣੇ ਤੇ ਬੈਠਾ ਨਹੀਂ ਜਾਂਦਾ ਕਿਉਂਕਿ ਪੁਰਾਣੇ ਦੇ ਬੜੀ ਮਿਹਨਤ ਪਤਾ ਕਿੰਨੀ ਕਰਦੇ 24 ਘੰਟੇ ਤੇ ਉੱਥੇ ਸਾਰੀ ਦਿਹਾੜੀ ਇਹੋ ਪਲਾਨ ਬਣਦਾ ਕਿ ਇਸ ਸ਼ਹਿਰ ਦੀ ਤਰੱਕੀ ਕਿੱਦਾਂ ਕਰਨੀ ਆ ਜੇ ਪਾੜੇ ਨੇ 100 ਕਰੋੜ ਕਮਾਇਆ ਅਸੀਂ 200 ਕਿੱਦਾਂ ਕਮਾਉਣਾ ਫਿਰ ਨਹੀਂ ਉਹ ਕਹਿੰਦੇ ਇੱਥੇ ਪੁਰਾਣੇ ਦਸਮਾਜਾ ਨਹੀਂ ਆਉਂਦਾ ਨਵੇਂ ਤੇ ਪੈਸੇ ਖਾਵਾਂਗੇ ਇਹਨੂੰ ਜਿਹੜੇ ਆ ਰਹੀ ਆ ਕਿਸ਼ਤਾਂ ਲੋਕਾਂ ਦੀਆਂ ਲੁੱਟਾਂਗੇ ਕਿਸੇ ਨੂੰ ਕੰਮ ਦਵਾਂਗੇ ਤੇ ਖਾਵਾਂਗੇ ਨਾ ਇਹਨਾਂ ਦਾ ਹੀ ਚੈਨਲ ਵਾਲਾ ਜਿਹੜਾ ਝੇਤਾ ਆ ਉਹਨੇ ਉੱਥੇ ਚਲਾਇਆ ਜਾ ਕੇ 7 ਨੰਬਰ ਸਕੀਮ ਦਾ ਵੀ ਕਿੱਦਾਂ ਦੇ ਕੰਮ ਹੋਏ ਆ ਕੀ ਉੱਥੇ ਹਾਲਾਤ ਹੋਏ ਕੋਈ ਨਹੀਂ ਬੋਲਿਆ ਸੋ ਇਸ ਕਰਕੇ ਮੇਰੇ ਇਮਪਰੂਵਮੈਂਟ ਫੰਡਸ ਦਾ ਪੈਸਾ ਇਹ ਅੱਗ ਨਾ ਨਾ ਖੇਡੋ ਮੈਂ ਟਾਈਮ ਆ ਗਿਆ ਇੱਕ ਇੱਕ ਰੁਪਏ ਦਾ ਹਿਸਾਬ ਲੈਣਾ ਜੇ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਵੀ ਕਹਿ ਕੇ ਚੇਤਾ ਭਲਾ ਲਾਂ ਮੇਰੇ ਗੁਰਦਾਸਪੁਰ ਦਾ ਪੈਸਾ ਨਾ ਖਾਓ ਇਹਨੂੰ ਪੈਸੇ ਨੂੰ ਸੰਭੋ ਇਹ ਪੈਸੇ ਨੂੰ ਮਲਟੀਪਲਾਈ ਕਿਵੇਂ ਕਰਨਾ ਉਹਦੀ ਉਹ ਕਰੋ ਮੈਂ ਐਪਰੀਸ਼ੀਏਟ ਵੀ ਕਰਾਂਗਾ ਮੈਂ ਨਹੀਂ ਮੈਂ ਵਿਰੋਧ ਹੀ ਕਰਦਾ 100 ਦਾ 200 ਕਿੱਦਾਂ ਬਣਾਉਣਾ ਉਹ ਪਲਾਨ ਕਰਨ 100 ਨੂੰ 10 ਤੱਕ ਕਿੱਦਾਂ ਲਿਆਉਣਾ ਉਹ ਪਲਾਨ ਨਾ ਕਰਨ ਫਿਰ ਹਿਸਾਬ ਦੇਣਾ ਪਊਗਾ ਇਹ ਕਿਸੇ ਨਾ ਮਗਰ ਨਹੀਂ ਖੜਨਾ ਕਿਸੇ ਦੇ ਇਹ ਲੀਡਰ ਦੇ ਅੱਖੇ ਲੱਗ ਕੇ ਬਿਚਾਰਾ ਉਹ ਭਲਾ ਮਾਨ ਚੇਅਰਮੈਨ ਨੂੰ ਲੱਗਾ ਨਾ ਮੁੜ ਕੇ ਔਖਾ ਹੋ ਜਾਣਾ ਇਹ ਮੈਂ ਗੱਲ ਚੇਅਰਮੈਨ ਸਾਹਿਬ ਨੂੰ ਕਹਿਣਾ ਔਖਾ ਹੋ ਜਾਣਾ ਇਹਦੇ ਮਦਰ ਨਾਲ ਲੱਗੋ ਜੇ ਐਡੇ ਪਦਰਾ ਹੁੰਦਾ ਤੇ ਲੋਕ ਜਿਤਾ ਨਾ ਦਿੰਦੇ ਦੋ ਤਿੰਨ ਵਾਰੀ ਆਪਣੀ ਵਾਰਡ ਹਰ ਗਿਆ ਐਮਸੀ ਕੋਈ ਬੰਦੇ ਵਾਲਾ ਕੰਮ ਹੀ ਨਹੀਂ ਯਾਰ ਤੇ ਮੈਂ ਇਹ ਚੀਜ਼ਾਂ ਚੁੱਜੇ ਨਹੀਂ ਵੇਚਣ ਦੇਣੀ ਆ ਭਲੇਖਾ ਕੱਢਦੇ ਸਰਕਾਰ ਮੈਨੂੰ ਨਹੀਂ ਪਤਾ ਕਿਸੇ ਦਾ ਪਰ ਇਹ ਚੀਜ਼ ਜਿਹੜਾ ਵੇਚਣਾ ਆ ਜਾਂ ਮੈਂ ਹੈ ਨਹੀਂ ਜਾਂ ਉਹ ਸਰਕਾਰ ਨੇ ਮੈਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਆ ਕਿ ਨਗਰ ਕੌਂਸਲ ਵੱਲੋਂ 684 ਬੈਨੀਫਿਸ਼ਰੀਆ ਨੂੰ ਜਿਹੜਾ ਅੱਜ ਪਹਿਲੀ ਕਿਸ਼ਤ ਜਿਹੜੀ ਆ 50-50000 ਰੁਪਿਆ ਉਹਨਾਂ ਦੇ ਅਕਾਊਂਟ ਚ ਪਾਉਣ ਜਾ ਰਹੇ ਆ ਉਹਨਾਂ ਨੂੰ ਅੱਜ ਇੰਟੈਂਟ ਲੈਟਰ ਜਿਹੜੇ ਦੇ ਦਿੱਤੇ ਨੇ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ 578 ਕੇਸ ਸੀ ਜਿਹੜੇ ਪਹਿਲਾਂ ਜਿਹੜੇ ਆ 1,75,000 ਰੁਪਿਆ ਜਦੋਂ ਮਿਲਦਾ ਸੀ ਉਹਦੇ ਵਿੱਚ ਜਿਹੜੇ ਆਪਾਂ 235 ਘਰ ਜਿਹੜੇ ਆ ਉਹ ਆਲਰੇਡੀ ਕੰਪਲੀਟ ਕਰ ਚੁੱਕੇ ਆ ਤੇ ਬਾਕੀ ਜਿਹੜੇ ਓਨ ਗoing ਆ ਉਹਨਾਂ ਨੂੰ ਵੀ ਆਪਾਂ ਪੈਸੇ ਪਾਉਣ ਜਾ ਰਹੇ ਆ ਉਹ ਵੀ ਸੈਂਕਸ਼ਨ ਕਰਕੇ ਉਹ ਵੀ ਪੈਸੇ ਜਿਹੜੀ ਆ ਅਮਾਉਂਟ ਜਿਹੜੀ ਉਹ ਵੀ ਆ ਚੁੱਕੀ ਆ ਸੋ ਉਸ ਤੋਂ ਇਲਾਵਾ ਜਿਹੜੇ ਅੱਜ ਆ 4 ਕਰੋੜ ਦੇ ਕਰੀਬ ਜਿਹੜੀ ਆ ਰਾਸ਼ੀ ਜਿਹੜੀ ਆ ਉਹ ਆਪਾਂ ਸਾਰੇ ਬੈਨੀਫਿਸ਼ੀਅਰਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰਾਂਗੇ ਤਾਂ ਜੋ ਜਿਹੜੇ ਬੇਘਰ ਲੋਕ ਜਿਹੜੇ ਜਿਨ੍ਹਾਂ ਦੀਆਂ ਛੱਤਾਂ ਨਹੀਂ ਹੈਗੀਆਂ ਕਿਉਂਕਿ ਇਹ ਬੇਸਿਕ ਨੀਡ ਆ ਰੋਟੀ ਕਪੜਾ ਮਕਾਨ ਇਹ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਜ਼ਰੂਰੀ ਨੇ ਜਿਸ ਘਰ ਦੀ ਛੱਤ ਨਹੀਂ ਹੈਗੀ ਕਈ ਮੈਂ ਕਈ ਘਰ ਦੇਖੇ ਨੇ ਕਾਨਿਆਂ ਦੀ ਛੱਤਾਂ ਕਈਆਂ ਨੇ ਤਰਪਾਲਾਂ ਪਾਈਆਂ ਸੋ ਇੱਕ ਐਫਰਟਸ ਕੀਤਾ ਸਾਰਿਆਂ ਨੇ ਮਿਲ ਕੇ ਨਗਰ ਕੌਂਸਲ ਦੇ EMPLOYES ਨੇ ਸਾਰੇ ਕੌਂਸਲਰ ਸਹਿਬਾਨਾਂ ਨੇ ਮਿਲ ਕੇ ਕੋਸ਼ਿਸ਼ ਕੀਤੀ ਬੜੇ ਡਿਊਟੀਆਂ ਲਗਾਈਆਂ ਪ੍ਰੋਪਰ ਵੀ ਵਾਰਡ ਦੇ ਵਿੱਚ ਜਾਓ ਤੇ ਦੇਖੋ ਵੀ ਕਿਹੜੇ ਕਿਹੜੇ ਵਾਕਿਆ ਹੀ ਜੈਨੂਨ ਕੇਸ ਦੇ ਸੋ ਇਹ ਜਿਹੜੇ ਕੇਸ ਪਾਏ ਨੇ ਇਹ ਪ੍ਰੋਪਰ ਜੈਨੂਨ ਕੇਸ ਪਾਏ ਨੇ ਕਿ ਵਾਕਿਆ ਜਿਨ੍ਹਾਂ ਨੂੰ ਲੋੜ ਹੈ ਤੇ ਜਿਹੜੇ ਕੱਚੇ ਘਰ ਨੇ ਜਾਂ ਜਿਨ੍ਹਾਂ ਦੀ ਬਿਲਕੁਲ ਹੀ ਛੱਤ ਨਹੀਂ ਹੈਗੀ ਜਾਂ ਜਿਨ੍ਹਾਂ ਕੋ ਕਿਰਾਏ ਤੇ ਰਹਿੰਦੇ ਪਰ ਉਹਨਾਂ ਕੋ ਪਲਾਟ ਹੈ ਪਰ ਉਹਨਾਂ ਕੋ ਬਣਾਉਣ ਜੋਗੇ ਪੈਸੇ ਨਹੀਂ ਉਹ ਸਾਰੇ ਜਿਹੜੇ ਕਵਰ ਕੀਤੇ ਗਏ ਨੇ ਸੋ ਅੱਜ ਸਾਰਿਆਂ ਨੂੰ ਇੱਥੇ ਜਿਹੜੇ ਆ ਇਹ ਇੰਟੈਂਡ ਲੈਟਰ ਜਿਹੜੇ ਦੇ ਕੇ ਇਹਨਾਂ ਦੇ ਅਕਾਊਂਟ ਦੇ ਵਿੱਚ ਪਹਿਲੀ ਕਿਸ਼ਤ ਜਿਹੜੀ ਟਰਾਂਸਫਰ ਕੀਤੀ ਜਾਊਗੀ। ਭਜੀ ਚਿਹਰੇ ਜਿਹੜੇ ਖਿਲੇ ਹੋਇਆ ਨਜ਼ਰ ਆ ਰਹੀ ਹੈ। ਦੇਖੋ ਮੈਂ ਦੱਸਣਾ ਚਾਹੁੰਦਾ ਕਿ ਹੁਣ ਅੱਜ ਦੇ ਸਮੇਂ ਵਿੱਚ ਮਹਿੰਗਾਈ ਬਹੁਤ ਆ। ਜਿਹੜੇ ਲੋਕ ਕੋਈ ਰਿਸ਼ਕਾ ਚਲਾਉਂਦਾ ਰਿਸ਼ਕਾ ਵੀ ਇਹਨਾਂ ਦੇ ਕਈਆਂ ਦੇ ਆਪਣੇ ਨਹੀਂ ਗਏ ਅੱਗੇ ਇੱਕ ਦੋ ਮਿਲ ਕੇ ਗਏ ਨੇ ਲੋਕ ਉਹ ਦੱਸ ਰਹੇ ਵੀ ਈ ਰਿਸ਼ਕਾ ਕਿਰਾਏ ਤੇ ਚਲਾਉਣਾ ਤੇ 150 ਰੁਪਇਆ ਜਿਹੜਾ ਮੈਂ ਤਿੰਨ ਦਾ ਕਿਰਾਇਆ ਜਿਹੜਾ ਵਾ ਜਿਹੜੇ ਰਿਸ਼ਕੇ ਓਨਰ ਆ ਜਿਹੜਾ ਉਹਨੂੰ ਦਿਨਾ ਤੇ ਉਸ ਤੋਂ ਬਾਅਦ ਜਿਹੜੇ ਪੈਸੇ ਜਿਹੜੇ ਬਚਦੇ ਨੇ ਉਹਦੇ ਨਾਲ ਮੈਂ ਘਰ ਚਲਾਉਣਾ ਜੇ ਅੱਜ ਇਹਨਾਂ ਕੋ ਇਹਨਾਂ ਦੀ ਛੱਤ ਪੈ ਜੂਗੀ ਵੇਖੋ ਮੈਂ ਅੱਗੇ ਵੀ ਬੋਲਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਪੈਸੇ ਨੇ ਉਹ ਸਰਕਾਰ ਕੋ ਲਿਉਣੇ ਅਨੇਕਾ ਪ੍ਰਧਾਨ ਨੇ ਪੰਜਾਬ ਦੇ ਵਿੱਚ ਅਨੇਕਾ ਕਮੇਟੀਆਂ ਨੇ ਪਰ ਮੇਰਾ ਨਹੀਂ ਖਿਆਲ ਮੈਨੂੰ ਇਹ ਦੱਸਦੇ ਆ ਕੋਈ ਮੈਂ ਅਗਰੇਜ ਨਹੀਂ ਕਰਦਾ ਕਿ ਸਾਰੀਆਂ ਕਮੇਟੀਆਂ ਦੇ ਚੈੱਕ ਕਰਨ ਲੋ ਪੂਰੇ ਜ਼ਿਲ੍ਹੇ ਦੀਆਂ ਕਮੇਟੀਆਂ ਇੱਕ ਪਾਸੇ ਕਰ ਲਿਓ ਗੁਰਦਾਸਪੁਰ ਦਾ ਡਾਟਾ ਕੱਢ ਲਿਓ ਸਾਰਿਆਂ ਨਵੱਦ ਕੇਸ ਜਿਹੜੇ ਆ ਮੈਂ ਪਾਸ ਕਰਾ ਕੇ ਲਿਆ ਆ ਇਹ ਸ਼ੌਕ ਹੋਣਾ ਚਾਹੀਦਾ ਕਿਉਂਕਿ ਅਹੁਦੇ ਸਾਰੇ ਲੈ ਲੈਂਦੇ ਨੇ ਪਰ ਅਹੁਦੇ ਨੂੰ ਇਸਤੇਮਾਲ ਕਰਨਾ ਕਲਮ ਨੂੰ ਚਲਾਉਣਾ ਉਹ ਕਿਸੇ ਕਿਸੇ ਕੋਲ ਹੀ ਆ ਕਿਉਂਕਿ ਇੱਥੋਂ ਵੀ ਕਈ ਲੀਡਰ ਮੇਰੇ ਤੋਂ ਪਹਿਲਾਂ ਵੀ ਪ੍ਰਧਾਨ ਰਹੇ ਨੇ ਕਈ ਅਹੁਦੇਦਾਰ ਰਹੇ ਨੇ ਅਹੁਦੇ ਜ਼ਰੂਰ ਲਏ ਨੇ ਪਰ ਆਪਾਂ ਸਰਕਾਰ ਕੋ ਕੁਝ ਲਿਆ ਕੇ ਨਹੀਂ ਆ ਸਕੇ ਅੱਜ ਇੱਥੋਂ ਦੇ ਲੀਡਰ ਕਈ ਕਰਦੇ ਨੇ ਵੀ ਸਰਕਾਰ ਸਰਕਾਰ ਸਾਡੀ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਸਰਕਾਰ ਸ਼ਬਦ ਦੀ ਪਰਿਭਾਸ਼ਾ ਸਮਝੋ ਆਈ ਐਮ ਆਲਸੋ ਪਾਰਟ ਆਫ ਦਾ ਗਵਰਨਮੈਂਟ ਐਂਡ ਐਮ ਐਲ ਏ ਇਜ਼ ਆਲਸੋ ਪਾਰਟ ਆਫ ਗਵਰਨਮੈਂਟ ਅਸੀਂ ਸਰਕਾਰ ਦੇ ਨੁਮਾਇੰਦੇ ਆ ਚੁਣੇ ਹੋਏ ਨੁਮਾਇੰਦੇ ਅਸੀਂ ਸਰਕਾਰ ਦਾ ਪਾਰਟ ਆ ਇਹ ਕਰਦਾ ਆਮ ਆਦਮੀ ਸਰਕਾਰ ਇਹ ਸਾਡੀ ਸਰਕਾਰ ਮੈਂ ਦੱਸਣਾ ਚਾਹੁੰਦਾ ਜਦੋਂ ਬਤੌਰ ਜਦੋਂ ਮੈਂ ਇਲੈਕਸ਼ਨ ਲੜਦਾ ਸੀ ਉਦੋਂ ਮੈਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਸੀ ਜਦੋਂ ਨੁਮਾਇੰਦਾ ਚੁਣਿਆ ਜਾਂਦਾ ਉਦੋਂ ਸਾਰੇ ਲੋਕਾਂ ਨੂੰ ਰਿਪ੍ਰੀਜ਼ੈਂਟ ਕਰਦਾ ਹੈ ਹੁਣ ਮੈਂ ਬਤੌਰ ਪ੍ਰਧਾਨ ਮੈਂ ਕਿਸੇ ਪਾਰਟੀ ਦਾ ਪ੍ਰਧਾਨ ਨਹੀਂ ਇੱਥੋਂ ਦੇ ਲੋਕਾਂ ਦਾ ਚੁਣਿਆ ਹੋਇਆ ਪ੍ਰਧਾਨ ਆ ਸਾਰੇ ਲੋਕਾਂ ਦਾ ਪ੍ਰਧਾਨ ਆ ਸੋ ਇਹਨੂੰ ਮੈਂ ਦੱਸਣਾ ਚਾਹੁੰਦਾ ਇੱਥੋਂ ਦੇ